ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਸੱਤਵੀਂ, ਸਤਿਗੁਰੂ ਜੀ ਦਾ ਦਿੱਲੀ ਵੱਲ ਜਾਣਾ ਤੇ ਰਾਹ ਵਿੱਚ ਜੀਵਾਂ ਨੂੰ ਜੀਵਨ ਦਾਨ ਬਖਸ਼ਣਾ। ਬਹਾਦਰ ਸ਼ਾਹ ਤਾਂ ਦਿੱਲੀ ਨੂੰ ਸਿੱਧਾ ਚਲਿਆ ਗਿਆ। ਸਤਿਗੁਰੂ ਜੀ ਧਰਮ ਪ੍ਰਚਾਰ ਕਰਨ ਬਦਲੇ ਹੌਲੀ-ਹੌਲੀ ਛੋਟੇ ਪੜਾਅ ਕਰਕੇ ਦਿੱਲੀ ਵੱਲ ਨੂੰ ਜਾਣ ਲੱਗੇ। ਰਾਹ ਦੇ ਵਿੱਚ ਜਿੱਥੇ ਵੀ ਪੜਾਅ ਕਰਦੇ, ਉੱਥੇ ਹੀ ਸਾਧੂ, ਸੰਤ, ਫਕੀਰ ਤੇ ਦੁਖੀਏ ਨੇੜੇ ਆ ਪੁੱਜਦੇ। ਜੈਸੀ ਕੋਈ ਨੀਤ ਧਾਰ ਕੇ ਆਉਂਦਾ, ਵੈਸੀ ਹੀ ਉਸ ਦੀ ਭਾਵਨਾ ਪੂਰੀ ਹੁੰਦੀ। ਉਹ ਸਦਾ ਖੁਸ਼ੀ-ਖੁਸ਼ੀ ਵਾਪਸ ਜਾਂਦਾ। ਮਥੁਰਾ ਤੋਂ ਪਰੇ ਇੱਕ ਸਾਧੂਆਂ ਦੀ ਮੰਡਲੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਈ। ਉਸ ਮੰਡਲੀ ਦੇ ਸਾਧੂ ਵੱਡੇ-ਵੱਡੇ ਢਿੱਡਾਂ ਵਾਲੇ ਸਨ। ਉਹਨਾਂ ਦੀ ਗਿਣਤੀ 100 ਦੇ ਲਗਭਗ ਸੀ ਤੇ ਇੱਕ ਗੋਗੜ ਵਾਲਾ ਉਹਨਾਂ ਦਾ ਗੁਰੂ ਸੀ। ਉਹ ਗੁਰੂ ਆਪਣੇ ਆਪ ਨੂੰ ਚਾਰ ਵੇਦ ਦਾ ਗਿਆਨੀ ਤੇ ਕਰਾਮਾਤੀ ਅਖਵਾਉਂਦਾ ਸੀ। ਉਹ ਇਹ ਵੀ ਸਿੱਧ ਕਰਦਾ ਸੀ ਕਿ ਉਸਨੇ ਅਮਰਨਾਥ, ਬਦਰੀ ਨਾਰਾਇਣ ਤੇ ਕੈਲਾਸ਼ ਪਰਬਤ ਵਰਗੇ ਅਸਥਾਨ ਉੱਤੇ ਘੋਰ ਤਪੱਸਿਆ ਵੀ ਕੀਤੀ ਹੋਈ ਹੈ। ਉਸਦੇ ਚੇਲੇ ਆਈ ਪੂਜਾ ਤੇ ਐਸ਼ ਕਰਦੇ ਸਨ। ਉਹ ਆ ਕੇ ਸਤਿਗੁਰੂ ਜੀ ਨਾਲ ਗੋਸ਼ਟ ਕਰਨ ਲੱਗ ਪਏ। ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, ਆਪ ਤੇ ਸਾਧੂ ਬਿਰਤੀ ਵਾਲੇ ਪੁਰਸ਼ ਹੋ, ਇਹ ਵੀ ਆਖਦੇ ਹੋ ਕਿ ਆਪ ਦਾ ਗੁਰੂ ਸਤਿਗੁਰੂ ਨਾਨਕ ਜੀ ਹੈ, ਫਿਰ ਇਹ ਸ਼ਸਤਰ ਅਸਤਰ ਕਿਸ ਲਈ ਧਾਰਨ ਕੀਏ ਹੈ? ਸਾਹਿਬਾਂ ਨੇ ਉੱਤਰ ਦਿੱਤਾ, ਇਹ ਸ਼ਸਤਰ ਅਸਤਰ ਧਰਮ ਦੀ ਰੱਖਿਆ ਵਾਸਤੇ ਹਨ। ਭਗਤੀ ਦੀ ਵਾੜ ਹੈ ਸ਼ਕਤੀ। ਆਪ ਲੋਕਾਂ ਨੂੰ ਗਿਆਨ ਨਹੀਂ, ਸੋ ਭਗਤੀ ਕਰਦੇ ਹੋਏ ਸ਼ਕਤੀ ਦਾ ਤਿਆਗ ਕਰੀ ਫਿਰਦੇ ਹੋ। ਜੇ ਸ਼ਕਤੀ ਦਾ ਤਿਆਗ ਨਾ ਕਰਦੇ ਤਾਂ ਭਾਰਤ ਗੁਲਾਮ ਨਾ ਹੁੰਦਾ। ਮੰਗ ਕੇ ਖਾਣਾ, ਮਿਹਨਤ ਕੋਈ ਨਾ ਕਰਨੀ ਤੇ ਦੇਸ਼ ਉੱਤੇ ਭਾਰੀ ਬਣੇ ਤਦੋਂ ਪਹਾੜਾਂ ਦੀਆਂ ਗਾਰਾਂ ਵਿੱਚ ਜਾ ਲੁਕਣਾ, ਇਹ ਤੁਸਾਂ ਦਾ ਧਰਮ ਹੈ। ਤੁਸੀਂ ਦੇਸ਼ ਉੱਤੇ ਭਾਰ ਹੋ। ਪੁਰਸ਼ ਦੇ ਜਨਮ ਦਾ ਮਨੋਰਥ ਹੈ ਸੇਵਾ ਕਰਨਾ, ਮਨੁੱਖ ਜਾਤੀ ਦੇ ਭਲੇ ਧਰਮ ਦਾ ਬਚਾਓ ਅਤੇ ਨੇਕੀ ਆਦਿਕ ਸ਼ੁਭ ਕਰਨਾ ਹੈ। ਰੋਟੀ, ਖੀਰ ਤੇ ਪੂੜੇ ਤੇ ਕੜਾਹ ਖਾ ਕੇ ਲੇਟੇ ਰਹਿਣਾ ਨਹੀਂ। ਜਿਹੜੀ ਕੌਮ ਸ਼ਕਤੀ ਨੂੰ ਗਵਾ ਬੈਠਦੀ ਹੈ, ਉਹ ਧਰਮ ਦੀ ਵੀ ਰੱਖਿਆ ਨਹੀਂ ਕਰ ਸਕਦੀ। ਸੋਮਨਾਥ, ਜਵਾਲਾ ਜੀ, ਕਾਂਗੜਾ ਤੇ ਹੋਰ ਮੰਦਰ ਲੁੱਟੇ ਗਏ। ਕੀ ਤੁਸਾਂ ਸਾਧੂਆਂ ਕੋਈ ਲੜਾਈ ਲੜੀ, ਬਲੀਦਾਨ ਦਿੱਤਾ? ਦੁਸ਼ਮਣ ਗਊਆਂ ਦਾ ਵਗ ਆ ਕੇ ਤੁਹਾਨੂੰ ਲੁੱਟਦਾ ਰਿਹਾ। ਹਿੰਦ ਦੀਆਂ ਜਨਾਨੀਆਂ ਪਰਦੇਸ਼ਾਂ ਵਿੱਚ ਜਾ ਕੇ ਵਿਕਦੀਆਂ ਰਹੀਆਂ। ਇਸ ਤਰ੍ਹਾਂ ਦੀਆਂ ਸੱਚੀਆਂ ਗੱਲਾਂ ਸੁਣ ਕੇ ਸਾਧੂ ਘਬਰਾ ਗਏ। ਉਹਨਾਂ ਦੇ ਮੱਥਿਆਂ ਉੱਤੇ ਤਰੇਲੀਆਂ ਆਈਆਂ, ਹਿਰਦੇ ਕੰਬਣ ਲੱਗ ਪਏ। ਉਹ ਹੈਰਾਨ ਸਨ ਕਿ ਅੱਜ ਤੱਕ ਕਿਸੇ ਨੇ ਉਹਨਾਂ ਨੂੰ ਖਰੀਆਂ ਗੱਲਾਂ ਨਹੀਂ ਸਨ ਕਹੀਆਂ। ਉਹਨਾਂ ਕੋਲੋਂ ਤਾਂ ਜਨਤਾ, ਰਜਵਾੜੇ ਤੇ ਧਨਾਢ ਪੁਰਸ਼ ਡਰਦੇ ਹਰ ਹਰ ਕਰਦੇ ਸਨ। ਚੇਲੇ ਸਾਧੂ ਆਪਣੇ ਗੁਰੂ ਵੱਲ ਤੱਕਦੇ ਸੀ ਕਿ ਉਹਨਾਂ ਦਾ ਕਰਾਮਾਤੀ ਗੁਰੂ ਸਤਿਗੁਰੂ ਜੀ ਨੂੰ ਕੀ ਉੱਤਰ ਦਿੰਦਾ ਹੈ। ਉਹਨਾਂ ਦਾ ਝੂਠਾ ਗੁਰੂ ਆਪ ਕੰਬੀ ਜਾਂਦਾ ਸੀ ਕਿ ਉਹਨਾਂ ਦੇ ਪਖੰਡ ਦਾ ਪਾਜ ਨਾ ਖੁੱਲ੍ਹ ਜਾਵੇ। ਉਹ ਤਾਂ ਜਾਣਦਾ ਕੁਝ ਨਹੀਂ, ਸਿਰਫ ਰੋਟੀਆਂ ਕਾਰਨ ਉਸਨੇ ਪਖੰਡ ਕੀਤਾ ਹੋਇਆ ਹੈ। ਉਸ ਦਾ ਜੀਵਨ ਤਾਂ ਇੱਕ ਪਾਪ ਦੀ ਗਠੜੀ ਸੀ। ਸਤਿਗੁਰੂ ਜੀ ਦੇ ਪ੍ਰਤਾਪੀ ਬ੍ਰਹਮ ਸ਼ਕਤੀ ਵਾਲੇ ਨੂਰੀ ਚਿਹਰੇ ਨੂੰ ਦੇਖ ਕੇ ਵੀ ਉਸ ਨੂੰ ਸ਼ੱਕ ਪਿਆ ਕਿ ਕਿਤੇ ਕੋਈ ਭੇਤ ਦੀ ਗੱਲ ਨਾ ਕਹਿਣ। ਉਸਨੇ ਡਰ ਕੇ ਪਹਿਲਾਂ ਹੀ ਆਖ ਦਿੱਤਾ, ਮੈਂ ਤਾਂ ਇੱਕ ਨਾਚੀਜ਼ ਜਿਹਾ ਪੁਰਸ਼ ਹਾਂ, ਭਗਤੀ ਦਾ ਵੱਲ ਸਿੱਖ ਰਿਹਾ ਹਾਂ। ਆਪਣਾ ਪੈਂਤੜਾ ਬਦਲ ਲੈ, ਇਹਨਾਂ ਜਵਾਨਾਂ ਨੂੰ ਮੰਗਣਾ ਨਾ ਸਿਖਾ, ਦੇਸ਼ ਵਾਸਤੇ ਕੁਝ ਕਰਨਾ ਸਿੱਖ, ਸਤਿਗੁਰੂ ਜੀ ਨੇ ਬਚਨ ਕੀਤਾ। ਉਸ ਸਾਧੂ ਗੁਰੂ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਮੱਥਾ ਟੇਕ ਕੇ ਸਭ ਨੇ ਪ੍ਰਤਿਗਿਆ ਕੀਤੀ ਕਿ ਅੱਗੇ ਨੂੰ ਉਹ ਜ਼ਰੂਰ ਦੇਸ਼ ਸੇਵਾ ਵੱਲ ਲੱਗਣਗੇ। ਲੋੜ ਪਈ ਤਾਂ ਉਹ ਸ਼ਹੀਦ ਵੀ ਹੋਣਗੇ। ਦੇਸ਼ ਦੇ ਕੋਨੇ-ਕੋਨੇ ਵਿੱਚ ਫਿਰ ਕੇ ਜਾਗਰਤੀ ਪੈਦਾ ਕਰਨਗੇ। ਇਸ ਤੋਂ ਅੱਗੇ ਸਤਿਗੁਰੂ ਜੀ ਮਥੁਰਾ ਚਲੇ ਗਏ। ਮਥੁਰਾ ਦੇ ਪਾਂਡਿਆਂ ਨਾਲ ਚਰਚਾ ਹੋਈ, ਜਿਨ੍ਹਾਂ ਪਾਂਡਿਆਂ ਦਾ ਧਰਮ ਸਿਰਫ ਲੱਡੂ ਪੇੜੇ ਖਾਣਾ ਹੀ ਸੀ। ਜਿਹੜੇ ਕ੍ਰਿਸ਼ਨ ਦੇ ਮੰਦਰਾਂ ਦੀ ਰਾਖੀ ਨਹੀਂ ਕਰ ਸਕੇ, ਉਹਨਾਂ ਵਿੱਚੋਂ ਬਹੁਤ ਮੁਸਲਮਾਨ ਹੋ ਕੇ ਕੁਰੈਸ਼ੀ ਤੇ ਸੈਯਦ ਅਖਵਾਉਣ ਲੱਗ ਪਏ ਸਨ। ਮੁਗਲਾਂ ਦੇ ਢਾਹ ਢੇਰੀ ਕੀਤੇ ਮੰਦਰਾਂ ਨੂੰ ਵੇਖ ਕੇ ਹਿੰਦੂ ਜਾਤੀ ਦੀ ਕਮਜ਼ੋਰੀ ਉੱਤੇ ਸਤਿਗੁਰੂ ਜੀ ਨੂੰ ਬਹੁਤ ਗੁੱਸਾ ਆਇਆ। ਸਾਹਿਬਾਂ ਨੇ ਸਾਰਿਆਂ ਨੂੰ ਇਕੱਤਰ ਕਰਕੇ ਉਪਦੇਸ਼ ਦਿੱਤਾ, ਬਹਾਦਰੀ ਦੀ ਨਵੀਂ ਰੂਹ ਭਰੀ। ਸਾਹਿਬਾਂ ਨੇ ਪ੍ਰੇਰਿਆ, ਐ ਹਿੰਦੂ ਜਾਤੀ ਦੇ ਮੁਖੀ ਜਨੋ, ਕੁਝ ਸਮਝ ਕਰੋ। ਜ਼ੁਲਮ ਕੋਲੋਂ ਡਰਨ ਦੀ ਥਾਂ ਜ਼ੁਲਮ ਦਾ ਟਾਕਰਾ ਕਰੋ। ਇਹ ਮੁਗਲ ਸ਼ਾਹੀ ਹੁਣ ਖਤਮ ਹੋਣ ਦੀ ਲੋੜ ਹੈ, ਛੇਤੀ ਹੀ ਖਤਮ ਹੋ ਜਾਵੇਗੀ। ਤੁਸਾਂ ਦੀ ਮਿਲ ਕੇ ਇਕੱਠੇ ਹੋਣ ਦੀ ਲੋੜ ਹੈ। ਅੱਗੇ ਪਾਟੋ ਤਾੜ ਨੇ ਹੀ ਤੁਸਾਂ ਨੂੰ ਨੁਕਸਾਨ ਪਹੁੰਚਾਇਆ ਹੈ। ਕਈ ਕਰੋੜ ਵਸੋਂ ਵਾਲਾ ਦੇਸ਼ ਪਰਦੇਸੀਆਂ ਦਾ ਗੁਲਾਮ ਨਹੀਂ ਹੋ ਸਕਦਾ, ਜੇ ਉਸ ਦੀ ਵਸੋਂ ਵਿੱਚ ਮਿਲਾਪ, ਹਿੰਮਤ ਤੇ ਧਰਮ ਦੀ ਰੱਖਿਆ ਕਰਨ ਦੀ ਸੱਚੀ ਲਗਨ ਹੋਵੇ। ਤੁਸੀਂ ਸ਼੍ਰੀ ਕ੍ਰਿਸ਼ਨ ਜੀ ਦੀ ਸੰਤਾਨ ਹੋ। ਤੁਸਾਂ ਦੇ ਵੱਡੇ ਸ਼੍ਰੀ ਰਾਮਚੰਦਰ ਜੀ ਨੇ ਲੰਕਾ ਵਿੱਚ ਆਪਣੀ ਸ਼ਸਤਰ ਵਿੱਦਿਆ ਦੀ ਧਾਕ ਬਿਠਾਈ ਸੀ। ਤੁਸੀਂ ਤਾਂ ਕੁਝ ਕਰਕੇ ਦਿਖਾਉਣ ਵਾਲੇ ਹੋ। ਆਪਣੇ ਬਜ਼ੁਰਗਾਂ ਵੱਲ ਤੱਕੋ, ਉਹਨਾਂ ਦੇ ਜੀਵਨ ਇਤਿਹਾਸ ਨੂੰ ਪੜ੍ਹੋ ਤੇ ਵਿਚਾਰੋ। ਸ਼੍ਰੀ ਕ੍ਰਿਸ਼ਨ ਜੀ ਅਨਿਆਏ, ਜ਼ੁਲਮ, ਪਾਪ, ਧੱਕੇ ਦੇ ਵਿਰੁੱਧ ਲੜਦੇ ਰਹੇ। ਕੰਸ, ਜਰਾਸਿੰਧ ਆਦਿ ਕਈਆਂ ਨਾਲ ਆਪ ਦਾ ਯੁੱਧ ਹੋ ਪਿਆ। ਜਰਾਸਿੰਧ ਬਹੁਤ ਸੈਨਾ ਮਾਰਦਾ ਫਿਰਦਾ ਦੇਖ ਕੇ ਸ਼੍ਰੀ ਕ੍ਰਿਸ਼ਨ ਜੀ ਨੇ ਕ੍ਰੋਧ ਕੀਤਾ। ਆਪ ਯੁੱਧ ਕਰਨ ਵਾਸਤੇ ਅੱਗੇ ਹੋਏ ਤੇ ਜਰਾਸਿੰਧ ਨਾਲ ਇਸ ਪ੍ਰਕਾਰ ਯੁੱਧ ਕੀਤਾ। ਸਵਈਆ। ਤਨ ਸਾਇਕ ਲੈ ਰਿਸ ਭੂਪਤ ਕੇ ਤਨ ਘਾਇ ਕਰੇ ਬ੍ਰਿਜ ਰਾਜ ਤਬੈ। ਪੁਨ ਚਾਰੋਈ ਬਾਨਨ ਸੋ ਹੈ, ਚਾਰੋਈ ਰਾਮ ਭਨੈ ਹਨ ਦੀਨੇ ਸਭੈ।
ਤਿਲ ਕੋਟਿਕ ਸਯੰਦਨ। ਕਾਟ ਦਿਓ ਤਨ ਕਾਟ ਦਿਓ ਕਰ ਕੋਪ ਜਬੈ। ਨ੍ਰਿਪ ਪਿਆਦੋ ਗਦਾ ਗਹਿ ਸੋਹੇ, ਗਇਓ ਅਤ ਜੁਧ ਭਇਓ ਕਹਿਓ ਸੋ ਅਬੈ। ਜਿਸ ਦਾ ਪਰਮਾਰਥ, ਸ਼੍ਰੀ ਕ੍ਰਿਸ਼ਨ ਜੀ ਨੇ ਜਦੋਂ ਦੇਖਿਆ ਕਿ ਧਰਮੀ ਸੈਨਾ ਮਾਰੀ ਜਾ ਰਹੀ ਹੈ, ਤਾਂ ਧਨੁਖ ਬਾਣ ਹੱਥ ਲੈ ਕੇ ਅੱਗੇ ਵਧੇ ਤੇ ਜਰਾਸਿੰਧ ਨਾਲ ਯੁੱਧ ਕਰਨ ਲੱਗੇ। ਤੀਰਾਂ ਨਾਲ ਉਹਨਾਂ ਨੇ ਜਰਾਸਿੰਧ ਦਾ ਸਰੀਰ ਵਿੰਨ੍ਹ ਕੇ ਛਲਣੀ ਕੀਤਾ। ਦੋਹਾਂ ਤੀਰਾਂ ਨਾਲ ਉਸਦੇ ਦੋਵੇਂ ਘੋੜੇ ਮਾਰ ਸੁੱਟੇ। ਰਥ ਰੁਕ ਗਿਆ। ਰਥ ਨੂੰ ਵੀ ਨਾ ਰਹਿਣ ਦਿੱਤਾ। ਤੀਰਾਂ ਨਾਲ ਰਥ ਦੀ ਫੱਟੀ ਫੱਟੀ ਉਖੇੜ ਕੇ ਕਰੋੜਾਂ ਟੁਕੜੇ ਕਰਕੇ ਕਿਧਰੇ ਦੇ ਕਿਧਰੇ ਭੇਜ ਦਿੱਤੇ। ਆਖਰ ਉਹਦੇ ਧਨੁੱਖ ਨੂੰ ਵੀ ਤੋੜ ਸੁੱਟਿਆ। ਉਹ ਖਾਲੀ ਹੱਥ ਪੈਦਲ ਗਦਾ ਫੜ ਕੇ ਯੁੱਧ ਕਰਨ ਲੱਗਾ। ਐਸੀ ਦਸ਼ਾ ਦੇਖ ਕੇ ਜਰਾਸਿੰਧ ਨੂੰ ਵੀ ਬਹੁਤ ਕ੍ਰੋਧ ਆਇਆ। ਕ੍ਰਿਸ਼ਨ ਜੀ ਵੀ ਘੋਰ ਯੁੱਧ ਕਰਨ ਲੱਗੇ। ਫਿਰ ਦੱਸਿਆ ਹੈ, ਸਵਈਆ। ਕਾਟ ਗਦਾ ਬਲਦੇਵ ਤਈ, ਤਿਹ ਭੂਪਤ ਕੀ ਅਰ ਬਾਨਨ ਮਾਰਿਓ। ਪੌਰਖ ਯਾਹੀ ਪਿਰਿਓ ਹਮ ਸੋ ਰਿਸ ਕੈ ਅਰ ਕੋ ਇਹ ਭਾਂਤ ਪਚਾਰਿਓ। ਇਉ ਕਹਿ ਕੇ ਪੁਨ ਬਾਨਨ ਮਾਰ ਸਰਾਸਨ ਲਹਿਤੇ ਗ੍ਰੀਵ ਹੈ ਡਾਰਿਓ। ਦੇਵ ਕਰਹਿ ਉਪਮਾ ਸੋ ਕਹੈ, ਜਦ ਬੀਰ ਜਿੱਤਿਓ ਸੋ ਬੜੋ ਅਰ ਹਾਰਿਓ। ਪਰਮਾਰਥ, ਦੇਖੋ ਕੀ ਖੇਡ ਹੋਈ। ਸ਼੍ਰੀ ਕ੍ਰਿਸ਼ਨ ਜੀ ਦੇ ਇਸ਼ਾਰੇ ਉੱਤੇ ਬਲਦੇਵ ਜੀ ਅੱਗੇ ਹੋਏ। ਸ਼੍ਰੀ ਕ੍ਰਿਸ਼ਨ ਜੀ ਤੀਰ ਚਲਾਉਂਦੇ ਰਹੇ ਤੇ ਬਲਰਾਜ ਨੇ ਜਰਾਸਿੰਧ ਦੀ ਗਦਾ ਤੋੜ ਦਿੱਤੀ। ਉਸ ਨੂੰ ਵਿਆਕੁਲ ਕਰਕੇ ਧਰਤੀ ਉੱਤੇ ਸੁੱਟ ਦਿੱਤਾ। ਧਰਤੀ ਉੱਤੇ ਡਿੱਗ ਕੇ ਜਰਾਸਿੰਧ ਹਾਰ ਗਿਆ। ਉਸ ਦੀ ਹਾਰ ਦੇਖ ਕੇ ਦੇਵਤਿਆਂ ਬਹੁਤ ਖੁਸ਼ੀ ਮਨਾਈ। ਉਹਨਾਂ ਨੇ ਫੁੱਲ ਵਰਸਾਏ ਤੇ ਧੰਨ ਧੰਨ ਕਹਿਣ ਲੱਗੇ। ਉਸ ਵੇਲੇ ਕਾਲ ਆ ਪੁੱਜਾ ਦੇਖ ਕੇ ਜਰਾਸਿੰਧ ਬਹੁਤ ਹੀ ਭੈਭੀਤ ਹੋ ਗਿਆ। ਸਵਈਆ। ਕੰਪਤ ਹੋ ਜਿਹਤੇ ਸੋ ਖਗੇਸ ਮਹੇਸ ਮੁਨੀ ਜਿਹਤੇ ਭੈ ਪੀਤੋ। ਸੇਸ ਜਲੇਸ ਦਿਨੇਸ ਨਿਸੇਸ ਸੁਰੇਸ ਹੁਤੇ ਚਿਤ ਮੈਂ ਨ ਨਿਚੀਤਿਓ। ਤਾ ਨ੍ਰਿਪ ਕੇ ਸਿਰ ਪੈ ਕਬ ਸਯਾਮ ਕਹੈ, ਇਹ ਕਾਲ ਇਸੋ ਅਬ ਬੀਤੋ। ਧੰਨੈ ਧੰਨ ਕਹੈ ਸਭ ਸੂਰ ਭਲੇ, ਭਗਵਾਨ ਬੜੋ ਅਰ ਜੀਤਿਓ। ਜਿਸ ਜਰਾਸਿੰਧ ਕੋਲੋਂ ਗਰੁੜ, ਸ਼ਿਵ ਜੀ, ਸ਼ੇਸ਼ਨਾਗ ਤੇ ਇੰਦਰ ਆਦਿਕ ਦੇਵਤੇ ਡਰਦੇ ਸਨ, ਭੈ ਦੇ ਮਾਰੇ ਕੁਸਕਦੇ ਨਹੀਂ ਸਨ, ਉਸ ਜਰਾਸਿੰਧ ਦੇ ਸਿਰ ਤੋਂ ਬਲਵਾਨ ਭਰਾਵਾਂ ਨੇ ਕਾਲ ਨੂੰ ਆਂਦਾ, ਇਹ ਹਿੰਮਤ ਦੀ ਗੱਲ ਸੀ। ਉਸ ਵੇਲੇ ਮਾਤ ਲੋਕ ਤੇ ਇੰਦਰਲੋਕ ਵਿੱਚ ਜੈ ਜੈਕਾਰ ਹੋਣ ਲੱਗੀ। ਬਲਰਾਜ ਜੀ ਦਾ ਵਿਚਾਰ ਸੀ ਕਿ ਜਰਾਸਿੰਧ ਦਾ ਅੰਤ ਕੀਤਾ ਜਾਵੇ, ਪਰ ਸ਼੍ਰੀ ਕ੍ਰਿਸ਼ਨ ਜੀ ਨੂੰ ਜਰਾਸਿੰਧ ਦੇ ਰੋਣ ਉੱਤੇ ਤਰਸ ਆ ਗਿਆ। ਉਸ ਨੂੰ ਉਸ ਸਮੇਂ ਤਾਂ ਨਹੀਂ ਮਾਰਿਆ, ਪਰ ਅਖੀਰ ਵਿੱਚ ਮਰਵਾ ਦਿੱਤਾ।
ਇਸ ਤਰ੍ਹਾਂ ਇਤਿਹਾਸਕ ਪ੍ਰਸੰਗ ਸੁਣਾ ਕੇ ਸਤਿਗੁਰੂ ਜੀ ਨੇ ਅੰਤ ਸਮੇਂ ਪੰਡਿਆਂ ਨੂੰ ਕਿਹਾ, ਹੇ ਸਿਆਣੇ ਲੋਕੋ, ਰਤਾ ਸੋਚੋ, ਤੁਸੀਂ ਵੀ ਉਹਨਾਂ ਦੀ ਸੰਤਾਨ ਹੋ ਜਿੱਥੇ ਜਰਾਸਿੰਧ ਵਰਗਿਆਂ ਨੂੰ ਮਾਰਦੇ ਸੀ, ਕਿੱਥੇ ਮਾਮੂਲੀ ਲੋਕਾਂ ਭਾਵ ਮੁਗਲਾਂ ਤੇ ਤੁਰਕਾਂ ਕੋਲੋਂ ਡਰਦੇ ਹੋਏ ਧਰਮ ਦਾ ਤਿਆਗ ਕਰੀ ਜਾਂਦੇ ਹੋ। ਰਤਾ ਕੁ ਸੋਚੋ, ਉਸ ਸੁੱਤੀ ਸ਼ਕਤੀ ਨੂੰ ਉਸੇ ਤਰ੍ਹਾਂ ਉਠਾਵੋ ਜਿਵੇਂ ਹਨੂਮਾਨ ਦੀ ਗੁਪਤ ਸ਼ਕਤੀ ਨੂੰ ਉਹਦੇ ਸਾਥੀਆਂ ਨੇ ਉਸ ਨੂੰ ਦੱਸ ਕੇ ਪ੍ਰਗਟ ਕੀਤਾ ਸੀ। ਅੱਜ ਸ਼੍ਰੀ ਕ੍ਰਿਸ਼ਨ ਦੀਆਂ ਯਾਦਾਂ ਬਰਬਾਦ ਕੀਤੀਆਂ ਜਾਂਦੀਆਂ ਹਨ, ਗਊ ਦੇ ਲਹੂ ਨਾਲ ਮੰਦਰ ਧੋਤੇ ਜਾਂਦੇ ਹਨ, ਕੰਨਿਆ ਦਾ ਧਰਮ ਨਸ਼ਟ ਕੀਤਾ ਜਾਂਦਾ ਹੈ, ਪਰ ਤੁਸੀਂ ਲੋਕ ਚੁੱਪ ਰਹਿੰਦੇ ਹੋ। ਉੱਠੋ, ਬਲ ਧਾਰੋ ਤੇ ਤਲਵਾਰ ਫੜੋ, ਇਹੋ ਸੱਚਾ ਧਰਮ ਹੈ। ਤਲਵਾਰ ਤੋਂ ਬਿਨਾਂ ਹੁਣ ਧਰਮ ਨਹੀਂ ਬਚ ਸਕਦਾ। ਐਸੇ ਉਪਦੇਸ਼ ਸੁਣ ਕੇ ਪਾਂਡਿਆਂ ਨੂੰ ਗਿਆਨ ਹੋਇਆ। ਉਹ ਆਪਣੀ ਕਮਜ਼ੋਰੀ ਨੂੰ ਅਨੁਭਵ ਕਰਕੇ ਪਛਤਾਉਣ ਲੱਗੇ। ਉਸ ਵੇਲੇ ਸਤਿਗੁਰੂ ਜੀ ਨੇ ਇੱਕ ਹੋਰ ਸੱਟ ਮਾਰੀ। ਸਾਹਿਬਾਂ ਨੇ ਕਿਹਾ ਕਿ ਤੁਸੀਂ ਲੋਕ ਮੌਤ ਕੋਲੋਂ ਡਰਦੇ ਹੋ? ਕਿ ਮੌਤ ਨੇ ਕਦੇ ਨਹੀਂ ਆਉਣਾ? ਆਉਣਾ ਹੈ, ਮੌਤ ਟਲ ਨਹੀਂ ਸਕਦੀ, ਸਮੇਂ ਨਾਲ ਜ਼ਰੂਰ ਆਉਣੀ ਹੈ। ਮਰਨਾ ਸੱਤਿਆ ਹੈ, ਤਾਂ ਉਸ ਕੋਲੋਂ ਭੈ ਕਿਉਂ ਕਰਨਾ? ਕਿਉਂ ਨਾ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ ਜਾਣ। ਕਾਲ, ਬਲੀ, ਰਾਜੇ, ਕੰਗਾਲ ਤੇ ਪੰਡਤ ਕਿਸੇ ਨੂੰ ਜਿਉਂਦਾ ਨਹੀਂ ਛੱਡਦਾ। ਇਹ ਐਸਾ ਹੀ ਵਿਚਾਰ ਹੈ। ਪੰਡਤਾਂ ਨੇ ਸਤਿਗੁਰੂ ਜੀ ਨੂੰ ਕਲਯੁਗ ਦਾ ਸੱਚਾ ਅਵਤਾਰ ਮੰਨਿਆ ਤੇ ਬਹੁਤ ਸੇਵਾ ਕੀਤੀ। 4 ਦਿਨ ਸਤਿਗੁਰੂ ਜੀ ਮਥੁਰਾ ਤੇ ਬਰਿੰਦਾਬਨ ਵਿੱਚ ਇਤਿਹਾਸਕ ਅਸਥਾਨਾਂ ਨੂੰ ਦੇਖਦੇ ਰਹੇ। ਕਈ ਜੀਵਾਂ ਦਾ ਉਧਾਰ ਕਰਕੇ ਸਾਹਿਬ ਅੱਗੇ ਨੂੰ ਤੁਰੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।